ਪੈਰਾ ਮਹੱਲਾ ਤੀਜਾ ਮੇਰੀ ਪੱਟੀਆਂ ਲਿਖੋ ਹਰ ਗੋਵਿੰਦ ਗੋਪਾਲਾ ਮੇਰੀ ਪੱਟੀਆਂ ਲਿਖੋ ਪੱਟੀਆਂ ਦਰਮਿਆਨਾ ਜਾ ਬੋਲਣਾ ਪਟੀਆਂ ਨਹੀਂ ਕਹਿ ਦੇਣਾ ਨਾ ਪੱਟੀਆਂ ਕਸ ਕੇ ਬੋਲਣਾ ਮੇਰੀ ਪੱਟੀਆਂ ਲਿਖੋ ਹਰ ਗੋਵਿੰਦ ਗੋਪਾਲਾ ਹਰ ਗੋਵਿੰਦ ਗੋਪਾਲਾ ਦੂਜੇ ਪਾਏ ਸਾਥੇ ਜਮ ਜਾਲਾ ਸਤ ਗੁਰ ਕਰੇ ਮੇਰੀ ਪ੍ਰਤ ਪਾਲਾ ਹਰ ਸੁਖ ਦਾਤਾ ਮੇਰੇ ਨਾਲ ਗੁਰ ਉਪਦੇਸ ਪ੍ਰਹਿਲਾਦ ਹਰ ਉਚਰੈ ਹਾਂ ਉਚਰੈ ਪ੍ਰਹਿਲਾਦ ਹਰ ਉਚਰੈ ਸਾਸਨਾ ਤੇ ਬਾਲਕ ਗਮ ਨਾ ਕਰੈ ਸਾਸਨਾ ਤੇ ਸਾਸਨਾ ਥੋੜਾ ਜਿਆ ਕਸ ਕੇ ਬੋਲਣਾ ਹੈ ਤਾੜਨਾ ਯਾਨੀ ਸਜ਼ਾ ਦੇਣੀ ਸਾਸਨਾ ਤੇ ਇਥੇ ਵਿਸਰਾਮ ਹੈ ਬਾਲਕ ਗਾਮ ਨਾ ਕਰੈ ਬਾਲਕ ਪਾਤੇ ਯਮ ਕਲਾ ਦਨੀ ਹੈ ਗਾਮ ਪੋਲਾ ਬੋਲਣਾ ਗਮ ਨਹੀਂ ਕਹਿਣਾ ਬਾਲਕ ਗਾਮ ਨਾ ਕਰੈ ਰਹਾਉ ਮਾਤਾ ਉਪਦੇਸੈ ਪ੍ਰਹਿਲਾਦ ਪਿਆਰੀ ਪ੍ਰਹਿਲਾਦ ਬੋਲਣਾ ਪ੍ਰਹਿਲਾਦ ਦਦੇ ਨਾਲ ਹੀ ਬੋਲਣਾ ਤਦੇ ਨਾਲ ਨਹੀਂ ਬੋਲਣਾ ਚਲੋ ਪੁੱਤਰ ਰਾਮ ਨਾਮ ਚੋਡ ਜੀ ਪੁੱਤਰ ਪਦ ਤੇ ਯਮਕ ਲਾ ਦਨੀ ਹੈ ਪੁੱਤਰ ਰਾਮ ਨਹੀਂ ਕਹਿਣਾ ਪੁੱਤਰ ਰਾਮਨਾਮ ਛੋਡੋ ਇਥੇ ਵਿਸਰਾਮ ਹੈ ਪੁੱਤਰ RAMਨਾਮ ਛੋਡੋ ਜੀਉਲੇਹ ਉਬਾਰੇ ਪ੍ਰਹਿਲਾਦ ਕਹੈ ਸੁਨਹੁ ਮੇਰੀ ਮਾਈ RAMਨਾਮ ਨਾ ਛੋਡਾ RAMਨਾਮ ਨਾ ਛੋਡਾ ਇਥੇ ਵਿਸਰਾਮ ਗੁਰਦਿਆ ਬੁਝਾਈ ਗੁਰਦਿਆ ਨਹੀਂ ਕਹਿਣਾ ਗੁਰ ਦਿਆ ਬੁਝਾਈ ਗੋਰਾ ਜਾ ਇਹ ਥੋੜਾ ਜਿਹਾ ਕਸ ਕੇ ਬੋਲਣਾ ਸਮਝੰਦਾ ਵਾਚਕ ਹੈ। ਦੀਆ ਬੁਝਾਏ। ਗੁਰੂ ਨੇ ਸਮਝਾ ਦਿੱਤਾ ਹੈ। ਇਹ ਨਹੀਂ ਛੱਡਦਾ ਮੈਂ ਕਹਿੰਦਾ ਵਾਹਿਗੁਰੂ ਨਾਮ ਨਹੀਂ ਛੱਡਾਂਗਾ। ਸੰਡਾ ਮਰਕਾ ਸੰਡਾ ਨਹੀਂ ਕਹਿਣਾ। ਇਹ ਸੰਡਾ ਕਹਿਣਾ ਡੱਡੇ ਦੇ ਨਾਲ ਸੰਡਾ ਮਰਕਾ। ਇਹ ਇੱਕ ਗੁਰੂ ਸੀ ਪ੍ਰਹਿਲਾਦ ਨੂੰ ਪੜਾਉਣ ਪੜਾਉਣ ਵਾਲੇ ਉਸਤਾਦ ਸੀ ਸੰਡਾ ਮਰਕਾ। ਦੋਵੇਂ ਪੁੱਤਰ ਹੈ ਸੰਡਾ ਮਰਕਾ। ਸਭ ਜਾਏ ਪੁਕਾਰੇ ਸੰਡਾ ਮਰਕਾ। ਹਾਂਜੀ। ਸੰਡਾ ਮਰਕਾ ਸਭ ਜਾਏ ਪੁਕਾਰੇ ਆਮ ਪਾਠੀ ਸਿੰਘ ਨਾ ਜਿਨ੍ਹਾਂ ਨੇ ਸੰਤਿਆ ਨਹੀਂ ਕੀਤੀ ਹੁੰਦੀ ਉਹ ਸੰਡਾ ਹੀ ਕਹਿ ਜਾਂਦੇ ਨੇ ਸੰਡਾ ਇਸ ਕਰਕੇ ਗਲਤ ਹੈ ਸ਼ੁੱਧ ਕਰਕੇ ਬੋਲਣਾ ਸੰਡਾ ਮਰਕਾ ਸਭ ਜਾਏ ਪੁਕਾਰੇ ਪ੍ਰਹਲਾਦ ਆਪ ਵਿਗੜਿਆ ਸਭ ਚਾਟੜੇ ਵਿਗਾੜੇ ਸਭ ਚਾਟੜੇ ਵਿਗਾੜੇ ਦੁਸ਼ਟ ਸਭਾ ਮੈਂ ਮੰਤਰ ਪਕਾਇਆ ਸਭਾ ਨਹੀਂ ਬੋਲਣਾ ਸਭਾ ਸਭਾ ਪੱਬਾ ਹੈ ਮਜਲਿਸ ਮੰਡਲੀ ਦਰਬਾਰ ਇਕੱਠ सवादार्थ दुष्ट सवा मह मंत्र पकाया दुष्ट सवा मह मंत्र पकाया प्रहलाद का राखा हो रगराया हाथ खड़ग कर ताया आत अहंकार ये हाँ विश्राम ताया पति लाना है हाथ खड़ग कर ताया इति विश्राम आत अहंकार हार तेरा कहा ਤੋ ਜਲੈ ਉਬਾਰ ਖੇਨ ਮਹਿ ਭਯਾਨ ਰੂਪ ਨਿਕਸਿਆ ਥੰਮ ਉਪਾੜ ਹਾਏ ਵਿਸਰਾਮ ਮਹੰਗਾ ਵਿਸਰਾਮ ਹੈ ਧਿਆਨ ਨਾ ਲਾਉਣਾ ਹੈ ਖੇਨ ਮਹਿ ਭਯਾਨ ਰੂਪ ਇਥੇ ਵਿਸਰਾਮ ਲਾਉਣਾ ਹੈ ਇਸ ਨੂੰ ਭਯਾਨ ਨਹੀਂ ਕਹਿ ਦੇਣਾ ਕਈ ਭਯਾਨ ਬੋਲ ਜਾਂਦੇ ਨੇ ਪੱਬਾ ਈੜੀ ਸਿਆਰੀ ਐੜੇ ਕੰਨਾ ਨੰਨਾ ਇਸ ਤਰ੍ਹਾਂ ਨਹੀਂ ਬੋਲਣਾ ਪੱਬੇ ਦਲਾਵਾ ਦੀਰਘ ਮਾਤਰਾ ਹੈ ਭੈਾਨ ਖੇਨ ਮਹਿ ਭੈਾਨ ਰੂਪ ਇਥੇ ਵਿਸਰਾਮ ਹੈ ਨਿਕਸ਼ਿਆ ਥਮ ਉਪਾੜ ਨਿਕਸ਼ਿਆ ਥਮ ਉਪਾੜ ਹਰਣਾਖਸ ਨਖੀ ਵਿਦਾਰਿਆ ਹਾਏ ਹਰਣਾਖਸ ਪਤਿਯਮ ਕਲਾ ਕੇ ਬੋਲਨੇ ਹਰਣਾਖਸ ਨਖੀ ਨਹੀਂ ਕਹਿਣਾ ਹਰਣਾਖਸ ਨਖੀ ਵਿਦਾਰਿਆ ਨਖੀ ਪੂਲਾ ਬੋਲਨੇ ਪ੍ਰਹਲਾਦ ਲੀਆ ਉਬਾਰ ਪ੍ਰਹਲਾਦ ਲੀਆ ਉਬਾਰ ਇਸ ਨੂੰ ਪ੍ਰਹਲਾਦ ਨਹੀਂ ਕਹਿਣਾ ਪ੍ਰਹਲਾਦ ਹੀ ਉਚਾਰਨ ਕਰਨਾ ਸੰਤ ਜਨਾ ਕੇ ਹਰ ਜੀਉ ਕਾਰਜ ਸਵਾਰੇ ਸੰਤ ਜਨਾ ਕੇ ਹਰ ਹਰ ਜਨਾ ਕੇ ਤੇ ਵਿਸਰਾਮ ਲਾਓ ਹਰ ਜੀਉ ਕਾਰਜ ਸਵਾਰੇ ਆਪਾਂ ਬੋਲਦੇ ਆ ਕਾਰਜ ਕਾਰਜ ਕਵਾਂਗੇ ਤਾਂ ਹੀਠਾਂ ਰਾਲਾ ਲੱਗ ਜੂਗਾ ਕਾਰਜ ਰਾਰਾ ਪੂਰਾ ਲਾਉਣਾ ਹੈ ਪ੍ਰਹਿਲਾਦ ਜਨ ਕੇ ਕੀ ਕੁਲ ਉਧਾਰੇ ਹਾਂ ਪ੍ਰਹਿਲਾਦ ਜਨ ਕੇ ਕੀ ਕੀ ਕੋਲ ਉਦਾਰੇ ਗੁਰ ਕੈ ਸਬਦ ਹਉਮੈ ਵਿਖਮਾਰੇ ਨਾਨਕ RAM ਨਾਮ ਸੰਤ ਨਿਸਤਾਰੇ ਨਾਨਕ RAM ਨਾਮ ਇਥੇ ਵਿਸਰਾਮ ਹੈ ਸੰਤ ਨਿਸਤਾਰੇ ਪੈਰੋ ਮਹੱਲਾ ਤੀਜਾ ਆਪੇ ਦੇਤ ਲਾਈ ਜਿੱਤੇ ਸੰਤ ਜਨਾ ਕੋ ਜੀ ਵਿਸਰਾਮ ਇਸ ਇਧਰ ਹੀ ਲਾਉਣਾ ਹੈ ਆਪੇ ਦੇਤ ਲਾਈ ਦਿੱਤੀ ਇਥੇ ਠਮਕੈ ਸੰਤ ਜਨਾ ਕਉ ਇਥੇ ਵਿਸਰਾਮ ਹੈ ਤਾਪੇ ਰਾਖਾ ਸੋਈ ਜੋ ਤੇਰੀ ਸਦਾ ਸਰਨ ਆਈ ਤੇਨ ਮਨ ਦੁਖ ਨਾ ਹੋਈ ਜੁਗ ਜੁਗ ਭਗਤਾ ਕੀ ਰਖਦਾ ਆਇਆ ਦੈਤ ਪੁੱਤਰ ਪ੍ਰਹਿਲਾਦ ਗਾਇਤਰੀ ਇਹ ਯਾਦ ਰੱਖਣ ਵਾਲੀ ਠਮਕੈ ਪ੍ਰਹਿਲਾਦ ਗਾਇਤਰੀ ਨਹੀਂ ਗਾਣਾ ਦੈਤ ਪੁੱਤਰ ਪ੍ਰਹਿਲਾਦ ਇਥੇ ਠਮਕ ਲਾਉਣੀ ਹੈ ਗਾਇਤਰੀ ਤਰਪਣ ਕਛੂ ਨਾ ਜਾਣੈ ਇਥੇ ਵਿਸਰਾਮ ਹੈ ਸਬਦੇ ਇਥੇ ਯਮਕ ਲਾ ਦਨੀ ਹੈ ਮੇਲ ਮਿਲਾਇਆ ਦੈਤ ਪੁੱਤਰ ਪ੍ਰਹਿਲਾਦ ਗਾਇਤਰੀ ਤਰਪਣ ਕਿਛੂ ਨਾ ਜਾਣੈ ਸਬਦੇ ਮੇਲ ਮਿਲਾਇਆ ਸਬਦੇ ਮੇਲ ਮਿਲਾਇਆ ਰਹਾਉ ਆਨ ਦਿਨ ਭਗਤ ਕਰਹਿ ਦਿਨ ਰਾਤੀ ਦੁਬਿਦਾ ਸਬਦੇ ਖੋਈ ਦੁਬਿਦਾ ਸਬਦੇ ਖੋਈ ਸਦਾ ਨਿਰਮਲ ਹੈ ਜੋ ਸੱਚ ਰਾਤੇ ਸੱਚ ਵਸਿਆ ਮਨ ਸੋਈ ਦੂਖ ਦੁਬ ਦਾ ਪੜ ਹੈ ਮੂਲ ਨ ਪਛਾਨ ਹੈ ਬਿਰਥਾ ਜਨਮ ਗਵਾਇਆ ਪੜ ਹੈ ਭਾਰਾ ਬੋਲਣਾ ਸੰਤ ਜਨਾ ਕੀ ਨਿੰਦਾ ਕਰਹਿ ਦੁਸ਼ਟ ਦਾਤ ਚਿੜਾਇਆ ਚਿੜਾਇਆ ਪੂਲਾ ਬੋਲਣਾ ਇਹਨੂੰ ਚਿੜਾਇਆ ਨਹੀਂ ਕਹਿਣਾ ਚਿੜਾਇਆ ਰਹਿਲਾਦ ਦੁਬਿਦਾ ਤਹਿ ਪ੍ਰਹਿਲਾਦ ਦੁਬਿਦਾ ਨਾ ਪੜੈ ਹਰ ਨਾਮ ਨਾ ਛੋਡੈ ਪ੍ਰਹਿਲਾਦ ਦੁਬਿਦਾ ਨਾ ਪੜੈ ਹਰ ਨਾਮ ਨਾ ਛੋਡੈ ਇਥੇ ਵਿਸਰਾਮ ਹੈ ਰਹਿਲਾਦ ਦੁਬਿਦਾ ਨਾ ਪੜੈ ਹਰ ਨਾਮ ਨਾ ਛੋਡੈ ਡਰੈ ਨਾ ਕਿਸੈ ਦਾ ਡਰਾਇਆ ਸੰਤ ਜਨਾਂ ਕਾ ਹਰ ਜੀਉ ਰਾਖਾ ਦਤੈ ਕਾਲ ਨੇੜਾ ਆਇਆ ਦਿੱਤ ਕਾਲ ਨੇੜਾ ਆਇਆ ਆਪਣੀ ਪੈਜ ਆਪੇ ਰਾਖੈ ਭਗਤਾਂ ਦੇ ਵਡਿਆਈ ਨਾਨਕ ਹਰਨਾਖਸ ਨਖੀ ਵਿਦਾਰਿਆ ਅੰਧੈ ਦਰ ਕੀ ਖਬਰ ਨਾ ਪਾਈ ਰਾਗ ਭੈਰਾਉ ਮਹੱਲਾ ਚੌਥਾ ਚੌਪਦੇ ਘਰ ਪਹਿਲਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਹਰ ਜਨ ਸੰਤ ਕਰ ਕਿਰਪਾ ਪਗ ਲਾਇਨ ਇਹ ਵਿਸਰਾਮ ਧਿਆਨ ਲਾਉਣਾ ਹੈ ਹਰ ਜਨ ਸੰਤ ਇਥੇ ਵਿਸਰਾਮ ਹੈ ਕਰ ਕਿਰਪਾ ਪਗ ਲਾਇਨ ਪਗ ਨਹੀਂ ਬੋਲਣਾ ਇਸ ਨੂੰ ਪਾਗ ਪੋਲਾ ਹੀ ਬੋਲਣਾ ਹਰ ਜਨ ਸੰਤ ਕਰ ਕਿਰਪਾ ਪਗ ਲਾਇਨ ਗੁਰਬਾਣੀ ਹਰ ਭਾਜ ਸੁਰਤ ਸਮਾਇਣ ਹਾਂ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ ਗੁਰਬਾਣੀ ਹਰ ਭਾਜ ਇਥੇ ਵਿਸਰਾਮ ਹੈ ਸੁਰਤ ਸਮਾਇਣ ਮੇਰੇ ਮਨ ਹਰ ਭਾਜ ਨਾਮ ਨਰਾਇਣ ਮੇਰੇ ਮਨ ਹਰ ਭਾਜ ਇਥੇ ਵਿਸਰਾਮ ਨਾਮ ਨਰਾਇਣ ਹਰ ਹਰ ਕਿਰਪਾ ਕਰੇ ਸੁਖ ਦਾਤਾ ਗੁਰਮੁਖ ਭਵਜਲ ਹਰ ਨਾਮ ਤਰਾਇਣ ਰਹਾਉ ਸੰਗਤ ਸਾਧ ਮੇਲ ਹਰ ਗਾਇਨ ਮੇਲ ਪਤਿ ਵਿਸਰਾਮ ਲਾਦੋ ਸੰਗਤ ਸਾਧ ਮੇਲ ਹਰ ਗਾਇਨ ਗੁਰਮਤੀ ਲੇ ਨਹੀਂ ਗੁਰਮਤੀ ਤੇ ਵਿਸਰਾਮ ਲਗੇ ਗੁਰਮਤੀ ਲੇ RAM ਰਸਾਇਣ ਗੁਰਮਤੀ ਲੇ RAM ਰਸਾਇਣ ਗੁਰ ਸਾਧੂ ਅੰਮ੍ਰਿਤ ਗਿਆਨ ਸਰਨਾਇਣ ਗੁਰ ਸਾਧੂ ਇਥੇ ਵਿਸਰਾਮ ਅੰਮ੍ਰਿਤ ਗਿਆਨ ਸਰਨਾਇਣ ਸਰ ਪਾਤੇ ਖਮ ਲੱਗੇਗੀ ਗੁਰ ਸਾਧੂ ਅੰਮ੍ਰਿਤ ਗਿਆਨ ਸਰਨਾਇਣ ਗੁਰ ਸਾਧੂ ਅੰਮ੍ਰਿਤ ਗਿਆਨ ਸਰਨਾਇਣ ਸਭ ਕਿਲ ਵਿਖ ਪਾਪ ਗਏ ਗਾਵੈਣ ਨਾ ਗਾਵੈਣ ਇਹ ਕੰਨੇ ਲਾ ਕੇ ਗਵੈਣ ਨਹੀਂ ਕਹਿਣਾ ਗਾਵੈਣ ਭਗਤੀ ਅੰਤਿ ਪਾਪ ਪਤੀ ਸਮਾ ਤੂ ਆਪੇ ਕਰਤਾ ਸ੍ਰਿਸ਼ਟ ਤਰਾਇਣ ਜਨ ਨਾਨਕ ਮੇਲ ਤੇਰਾ ਦਾਸ ਦਸਾਇਣ ਜਨ ਨਾਨਕ ਮੇਲ ਤੇਰਾ ਦਾਸ ਦਸਾਇਣ ਪੈਰਾ ਮਹੱਲਾ ਚੌਥਾ ਬੋਲ ਹਰਿ ਨਾਮ ਸਫਲ ਸਾਖਰੀ ਗੁਰ ਉਪਦੇਸ ਸਭ ਦੁਖ ਪਰ ਹਰੀ ਮੇਰੇ ਮਨ ਹਰ ਭਾਜੇ ਨਾਮ ਨਰ ਹਰੀ ਮੇਰੇ ਮਨ ਪਾਤੀ ਵਿਸਰਾਮ ਹੈ ਕਰ ਕਿਰਪਾ ਮਿਲਹੁ ਗੁਰ ਪੂਰਾ ਸਤ ਸੰਗਤ ਸੰਗ ਸਿੰਧ ਭਉ ਤਰੀ ਰਹਾਉ ਜਗ ਜੀਵੰਤ ਆਏ ਮਨ ਹਰ ਸਿਮਰੀ ਜਗ ਜੀਵੰਤ ਆਏ ਮਨ ਇਥੇ ਵਿਸਰਾਮ ਲਾਉਣਾ ਹੈ ਹਰ ਸਿਮਰੀ ਕੂਟ ਕੂਟ ਅੰਤਰ ਤੇਰੇ ਪਾਪ ਪਰ ਹਰੀ ਸਤ ਸੰਗਤ ਸਾਧ ਤੂਰ ਮੁਖ ਭਰੀ ਸਤ ਸੰਗਤ ਸਾਧ ਇਥੇ ਵਿਸਰਾਮ ਲਾਉਣਾ ਹੈ ਤੂਰ ਮੁਖ ਭਰੀ ਇਸ ਨਾਮ ਕੀਓ 86 ਸੁਰਸਰੀ ਹਮ ਮੂਰਖ ਕਾ ਹਰ ਕਿਰਪਾ ਕਰੀ ਜਾਨ ਨਾਨਕ ਤਾਰੇਓ ਕਾਰਨ ਹਰੀ ਪੈਰਾ ਮਹੱਲਾ ਚੌਥਾ ਸੁਕ੍ਰਿਤ ਕਰਨੀ ਸਾਰ ਜਪ ਮਾਲੀ ਹਾਂ ਸੁਕ੍ਰਿਤ ਕਰਨੀ ਸਾਰ ਜਪ ਮਾਲੀ ਹਿਰਦੈ ਫੇਰ ਚਲੈ ਤੁਧ ਨਾਲੀ ਜਿਤਦੈ ਫੇਰ ਚਲੈ ਤੁਧ ਨਾਲੀ ਹਰ ਹਰ ਨਾਮ ਜਪੋ ਬਨਵਾਲੀ ਕਰ ਕਿਰਪਾ ਮੇਲੋ ਸਤ ਸੰਗਤ ਟੂਟ ਗਈ ਮਾਇਆ ਜਮ ਜਾਲੀ ਹਾਂ ਪੰਨ ਵਾਲੀ ਇਸ ਤਰ੍ਹਾਂ ਬੋਲਣਾ ਚਲੋ ਜੀ ਰਹਾਉ ਗੁਰਮੁਖ ਸੇਵਾ ਕਾਲ ਜਨ ਕਾਲੀ ਤੇਸ ਘੜੀਐ ਸ਼ਬਦ ਸੱਚੀ ਟਕਸਾਲੀ ਹਰ ਅਗਮ ਅਗੋਚਰ ਗੁਰ ਅਗਮ ਦਿਖਾਲੀ ਗੁਰ ਅਗਮ ਦਿਖਾਲੀ ਵਿੱਚ ਕਾਇਆ ਨਗਰ ਲੱਦਾ ਹਰ ਭਾਲੀ ਹਮ ਬਾਰਕ ਹਰ ਪਿਤਾ ਪ੍ਰਤ ਪਾਲੀ ਜਨ ਨਾਨਕ ਤਾਰਹ ਨਦਰ ਨਿਹਾਲੀ ਪੈਰੋ ਮਹੱਲਾ ਚੌਥਾ ਸਭ ਘਾਟ ਤੇਰੇ ਤੂੰ ਸਬਨਾ ਮਾਹੇ ਤੁਝ ਤੇ ਬਾਹਰ ਕੋਈ ਨਾਹੇ ਹਰ ਸੁਖ ਦਾਤਾ ਮੇਰੇ ਮਨ ਜਾਪ ਹਉ ਤੁਧ ਸਾਲਾਹੀ ਤੂੰ ਮੇਰਾ ਹਰ ਪ੍ਰਭ ਬਾਪ ਹਉ ਤੁਧ ਸਾਲਾਹੀ ਇਥੇ ਵਿਸਰਾਮ ਤੂੰ ਮੇਰਾ ਹਰ ਪ੍ਰਭ ਬਾਪ ਰਹਾਉ ਜਹ ਜਹ ਦੇਖਾ ਤਹ ਹਰ ਪ੍ਰਭ ਸੋਇ ਸਭ ਤੇਰਾ ਵਸ ਦੂਜਾ ਅਵਰ ਨ ਕੋਇ ਜਿਸ ਕਉ ਤੁਮ ਹਰ ਰੱਖਿਆ ਭਾਵੇਂ ਤਿਸ ਕੈ ਨੇੜੈ ਕੋਇ ਨ ਜਾਵੇ ਹਾਂ ਤਿਸ ਉਚਾਰਨ ਇਥੇ ਤਿਸ ਪਾਠ ਹੈ ਮੇਰੇ ਜਿਸ ਛਪਿਆ ਸੀ ਤਿਸ ਕੈ ਨੇੜੈ ਕੋਇ ਨ ਜਾਵੇ ਉਹ ਜਾਲ ਥਾਲ ਮਹੀਅਲ ਸਭ ਤੈ ਭਾਰ ਪੂਰ ਜਨ ਨਾਨਕ ਹਰਿ Jap ਹਾਜ਼ਰਾ ਹਜੂਰ